ਜੀ ਸਾਰਿਆਂ ਨੂੰ ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮਣਕੇ ਵਾਲੀ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਬਾਈ ਲੱਖੇ ਦੇ ਕੋਲੇ ਆ। ਅੱਜ ਮਿੱਤਰੋ ਮੱਝਾਂ ਤਾਂ ਹੈਗੀਆਂ ਹੀ ਹੈਗੀਆਂ ਦੋ, ਬਾਈ ਨੇ ਐਲਾਨ ਕਰਤਾ, ਕਹਿੰਦਾ ਬਰਾਂਡੇ ਵਾਲਾ ਵੀ ਸਾਰਾ ਕੁਝ ਦਿਖਾ ਦੇ ਸਭ ਆ, ਕਹਿੰਦਾ ਵੇਚ ਹੀ ਦੇਣਾ ਯਾਰ ਜਿਹੜਾ ਕੋਈ ਵਿਕਦਾ ਹੋਇਆ, ਕਹਿੰਦਾ ਜਿਹੜੇ ਰੁਪਈਏ ਪੂਰੇ ਹੁੰਦੇ ਦੇ ਦੇਣਾ ਆਪਾਂ। ਕਹਿੰਦਾ ਜਗਜੀਤ ਮਸ਼ੀਨ ਖੜੀ ਆ ਤੂੜੀ ਵਾਲੀ ਮਿੱਤਰੋ 18 ਮਾਡਲ ਆ, ਟਰੈਕਟਰ ਖੜਾ 93 ਮਾਡਲ ਬਾਈ, 94 ਮਾਡਲ 911 ਜਿਹਨੂੰ ਜਾਣਦਾ ਇਲਾਕਾ ਸਾਰਾ।
94 ਜੀ।
ਜਦੋਂ ਪਾਏ ਹੁਣ ਹਲ ਪਿੱਛੇ 17, ਫਿਰ ਪੈਲੀ ਵਾਹੁਣ ਨੂੰ ਵੱਜਦੇ ਨਹੀਂ ਰਾਤ ਦੇ 12। ਤੇ ਆ ਜਾ ਮੇਰੇ ਮਿੱਤਰਾ, ਲਈਏ ਆਪਾਂ 911 ਤੇ ਨਾਲ ਦੇ ਦੇਣੀ ਆ ਐਗਰੀ ਜ਼ੋਨ ਦੀ ਮਿੱਤਰੋ ਜਿਹੜੀ ਤੁਹਾਨੂੰ ਕਣਕ ਬੀਜਣ ਵਾਲੀ ਮਸ਼ੀਨ ਹਨਾ ਬਾਈ।
ਹਾਂ, ਉਹ ਵੀ ਦੇ
ਤੇ ਪਰਲਾ ਟਰੈਕਟਰ ਕਿਹੜਾ ਮਾਡਲ ਆ ਗਿਆ ਸੋਨਾਲੀਕਾ?
ਉਹ 20 ਮਾਡਲ ਹੈ ਜੀ।
20 ਮਾਡਲ, ਕੰਬਾਈਨ
ਕਿਰਪੈਨ 22 ਮਾਡਲ ਹੈ ਜੀ।
22 ਮਾਡਲ। ਇਹ ਢਕੀ ਜ਼ਰੂਰ ਹੋਈ ਆ। ਤੇ ਬਾਕੀ ਬਾਈ ਸਾਰਾ ਕੁਝ ਆ ਕੇ ਇੱਥੇ ਵੇਖ ਲਿਓ ਬਾਈ, ਖੇਤੀਬਾੜੀ ਦੇ ਸੰਦ। ਤੇ ਆਜੋ ਮਈਆਂ ਬਾਰੇ ਚੜਾਈਏ ਆਪਾਂ ਚੰਦ ਬਾਈ। ਬੱਲੀ ਮੈਂ ਦੀ ਕੀ ਡਿਟੇਲ ਆ?
ਵੀਰੇ ਇਹ ਦੂਜਾ ਸੂਆ ਸੂਈ ਆ ਜੀ।
ਠੀਕ ਆ,
ਹਾਂਜੀ ਵੀਰੇ, ਇਹਨੂੰ ਸੂਈ ਨੂੰ 3-4 ਦਿਨ ਹੋਏ ਆ।
ਠੀਕ ਆ,
ਨਾੜੂਗਾ ਨਾਲਾ ਬੱਚੇ ਦਾ ਮਗਰ ਕੱਟੀ ਆ ਜੀ ਨੀਲੀ ਰਾਵੀ ਦੀ।
ਠੀਕ ਆ ਵੀਰੇ,
ਹਾਂ, ਇਸ ਟਾਈਮ ਹੁਣ ਆਪਾਂ 9 ਕਿਲੋ ਦੁੱਧ ਚਵਾ ਦਿਆਂਗੇ ਬਾਈ ਜੀ।
ਠੀਕ ਆ ਵੀਰੇ।
ਹਾਂਜੀ, ਆਹ ਪੋਲੀ ਇੱਕ ਨੰਬਰ ਦੀ ਵੀਰੇ।
ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ? ਠੀਕ ਆ ਬਾਈ, ਲੇਵੇ ਨੂੰ ਲੋ ਬਹੁਤ ਖਰੀ ਆ ਹਨਾ ਬਾਈ।
ਹਾਂ, ਬਹੁਤ ਬਹੁਤ ਜੀ, ਬਹੁਤ ਸੀਲ ਸਾਊ ਆ ਵੀਰੇ। ਕੋਈ ਆ ਪਤਲੇ ਪਿੰਡੇ ਦੀ ਆ, ਇਹ ਜਿਵੇਂ ਗੰਢੇ ਦੀ ਛਿਲਕ ਹੁੰਦੀ ਨਾ।
ਵਾਕਿਆ ਹੀ ਬਾਈ। ਅੱਛਾ ਦੁੱਧ ਕਿੰਨਾ ਹੋਊਗਾ ਹੁਣ?
9 ਕਿਲੋ ਚਵਾਵਾਂਗੇ ਆਪਾਂ ਕੰਡੇ ਵਾਲਾ ਬਾਈ ਜੀ।
ਐ ਕੰਡੇ ਦੁੱਧ ਤਾਂ 12 ਕਿਲੋ ਦੇ ਜੂ ਮੈਂ ਬਾਈ, ਦੇ ਜੂ ਲੇਵੇ ਵਾਲੀ ਮੈਂ।
ਹਾਂ ਹਾਂ, 12-13 ਆਰਾਮ ਨਾਲ ਬਾਈ ਜੀ ਦੇਊਗੀ।
ਕੱਟੀ ਮਗਰ ਨੀਲੀ ਰਾਵੀ ਦੀ।
ਹਾਂ, ਨੀਲੀ ਰਾਵੀ ਦੀ ਕੱਟੀ ਬਾਈ ਜੀ ਮਗਰ।
ਅੱਛਾ ਕਿੰਨੇ ਦੀ ਬਾਈ ਲੱਖੇ? ਐਲਾਨ ਹੀ ਕਰਨੇ ਅੱਜ, ਵੇਖੀ ਜਾਊ, ਘਾਟਾ ਵਾਧਾ ਨਹੀਂ ਦੇਖਣਾ, ਬਸ ਦੇਣ ਵਾਲੀਆਂ ਗੱਲਾਂ ਹੋਣ ਬਸ।
ਯਾਰ 95 ਦੀ ਦੇ ਦੇ।
ਠੀਕ ਆ ਯਾਰ। ਲੈ ਬਾਈ ਆਹ ਭਾ ਕਿੱਥੇ ਮਿਲਦੇ ਆ ਛੇਤੀ ਮਿੱਤਰੋ, ਹੁਣ ਨਹੀਂ ਸੱਜਣਾ ਮਈਆਂ 90 95 ਵਾਲੀਆਂ ਮਿਲਣੀਆਂ, ਲੈ ਲਓ ਜੇ ਲਈ ਜਾਂਦੀ ਆ ਤਾਂ, ਬਸ ਖੁੰਝ ਨਾ ਜਾਇਆ ਜੇ। ਤੇ ਇਹਨੂੰ ਤੋਰ ਦਈਏ ਬਈ ਲੱਖੇ ਵੀਰੇ, ਕੱਢੀ ਬਾਹਰ ਨੂੰ।
ਹਾਂ ਹਾਂਜੀ, ਤੋਰ ਦਿੰਦੇ ਤੋਰ।
95,000 ਰੁਪਈਆ ਮੁੱਲ ਆ ਬਾ, ਵਿੱਚੋਂ ਛੋੜ ਛੱਪਾ ਹੀ ਹੋਣਾ। ਕੱਟੀ ਮਗਰ ਨੀਲੀ ਰਾਵੀ ਦੀ, 4 ਦਿਨਾਂ ਦੀ ਸੂਈ ਆ। ਤੇ ਮਿੱਤਰੋ 9 ਕਿਲੋ ਬੋਲਾ ਲਾ ਲਿਓ, 9 ਕਿਲੋ ਦੁੱਧ ਲਾ ਲਿਓ, ਇਹਦੇ ਥੱਲੇ ਤਿਆਰ ਆ। ਪਤਲੀ ਚਮੜੀ ਦੀ, ਕਾਗਜ਼ੀ ਚਮੜੀ ਦੇ ਵਿੱਚ ਮੈਂ ਆ, ਦੁੱਧ 12 ਕਿਲੋ ਦੇ ਦੂਗੀ ਤਾਜੀ ਸੱਜਰ, 4 ਦਿਨਾਂ ਦੀ ਸੂਈ, 95,000 ਰੁਪਈਆ ਸਿਰਫ ਰੇਟ ਆ ਮਿੱਤਰੋ। ਦੇਖੋ ਮੈਂ ਕਿਹੜਾ ਦੀ ਦੂਜਾ ਸੂਆ ਤੀਜਾ ਸੂਆ, ਝੋਟੀ ਅੰਗ ਮੈਂ ਜਮਾਂ ਟਿਕਾਣੇ ਦੀ। ਤੇ ਬਾਕੀ ਬਈ ਲੇਵਾ ਵੀ ਦੱਸਦਾ ਮੈਂ, ਦੁੱਧ 12 ਕਿਲੋ ਪਾਊਗੀ, ਐਨ ਮਦਾ ਸਲੇਟੀ ਵਰਗਾ ਪੱਧਰਾ ਲੇਵਾ ਪਿਆ। ਬਾਕੀ ਹੁਣ ਬਾਈ 90 95 ਵਾਲਾ ਭਾਅ ਤਾਜੀ ਮੈਂ ਦਾ ਨਹੀਂ ਮਿਲਣਾ, ਸਾਰੇ ਭਰਾ ਹੀ ਤੁਸੀਂ ਜਾਣਦੇ ਆ, ਲੱਖੋਂ ਬਾਹਰ ਵਾਲੇ ਵਾਜੇ 1.25 ਲੱਖ ਦੇ ਘੇਰਿਆ ਜੇ ਉੱਚੇ ਬੱਚੇ ਵਾਲੀਆਂ ਮਈਆਂ ਵਿਕਣੀਆਂ। ਆਹ ਤੋਕੜ ਗੱਬਣੇ ਕਿੰਨੇ ਚਿਰ ਦੀ ਗੱਭਣ ਆ ਗਈ ਰੱਖੇ ਬਾਈ?
ਹਾਂ ਵੀਰੇ, 6 ਮਹੀਨਿਆਂ ਤੋਂ ਉੱਤੇ ਹੋ ਗਈ ਆ, 5-10 ਦਿਨ ਵੀਰੇ।
6 ਮਹੀਨਿਆਂ ਤੋਂ ਉੱਪਰ।
ਹਾਂਜੀ ਹਾਂਜੀ, ਉੱਪਰ ਹੋ ਗਏ।
ਤੇ ਦੁੱਧ ਕੋਈ
ਦੁੱਧ ਵੀਰੇ ਯਾਰ ਹੁਣ ਥਣ ਪਾਸ ਹੀ ਆ।
ਥਣ ਪਾਸ ਹੀ, ਡਰਾਈ ਵਾਲੇ ਪਾਸੇ ਹੀ ਆ।
ਹਾਂ ਹਾਂ, ਡਰਾਈ ਵਾਲੇ ਪਾਸੇ ਹੀ ਆ।
ਕਿੰਨੇ ਦੀ ਦੇ ਦਈਏ ਲੱਖੇ ਬਾਈ?
ਉਹ ਵੀਰੇ ਯਾਰ 66,000 ਦੀ ਦੇ ਦਿਆਂਗੇ।
ਹੋਰ ਚੱਕ ਦੇ ਦੋ, ਹਾਂ ਜਾਣ ਦੇ ਅੱਜ ਕੋਈ ਨਹੀਂ।
ਚੱਲ ਦੇ ਦਾਂਗੇ ਯਾਰ, ਕਿਉਂ ਦੇ ਦੇ ਦਾਂਗੇ।
ਲੈ ਵੀ ਸਾਹਮਣੇ ਕੋਲ ਜਾ ਕੇ ਮਿੱਤਰੋ ਤੋਰੀ ਬਾਈ, ਕਿਉਂਕਿ ਬਈ 60,000 ਦੀ ਤਾਂ ਵਜਨ ਤੇ ਮੈਂ ਹੈਗੀ ਆ ਜੇ ਸੋਚੀਏ ਤਾਂ।
ਠੀਕ ਹੈ, ਤੋਰ ਦੋ।
ਕੱਲ ਜਿੰਦੂ ਸਾਡੇ ਪਿੰਡ ਵਾਲਾ ਵੇਚ ਕੇ ਆਇਆ ਇੱਕ ਮੈਂ ਇਹਦੇ ਨਾਲ ਦੀ ਸੇਮ। ਆਹ ਵੇਖ ਲਓ, ਕੱਟੀ ਵੀ ਚੱਕਤੀ ਸਾਡੇ ਜਿੰਦੂ ਨੇ ਬਈ ਅੱਜ, ਕਹਿੰਦਾ ਨਹੀਂ ਛੱਡਣਾ ਕੋਈ, ਕਹਿੰਦਾ ਹੁਣ ਮਈਆਂ ਸੱਜਰਾ ਹੀ ਪਾਉਣੀਆਂ ਹਨਾ ਬਈ ਜਿੰਦੂ।
ਇਹ ਪਹਿਲੇ ਸੂਏ ਝੋਟੀ ਆ ਵੀਰੇ, ਦੂਜੇ ਸੂਏ ਲਈ ਗੱਭਣ ਆ ਇਹ।
ਆ ਬਾਈ ਲੱਖੇ ਬਾਈ, ਆ ਵੀ ਝੋਟੀ ਤੇਰੀ ਕਮਾਲ ਆ, 6 ਮਹੀਨਿਆਂ ਦੀ ਗੱਭਣ, ਲੇਵਾ ਲੂਵਾ ਬਹੁਤ ਚੰਗਾ ਬਣਾਉਂਦੀ ਆ, ਦੁੱਧ ਵੀ ਚੰਗਾ ਦਿੱਤਾ ਹੋਇਆ ਬਾਈ ਇਹ ਝੋਟੀ ਨੇ।
ਹਾਂ, 12-13 ਲੀਟਰ ਦਾ ਰਿਕਾਰਡ ਆ ਵੀਰੇ।
ਅੱਛਾ, ਕੋਈ ਭਾਰ ਪਿੱਛੇ ਦੀ ਬਾਈ?
ਨਾ ਨਾ ਵੀਰੇ, ਗਾਰੰਟੀ ਫੁੱਲ ਆਪਣੀ।
ਠੀਕ ਆ ਬਾਈ, ਅੱਜ ਦੀ ਗਰੰਟੀ ਆ, ਕੱਲ ਦਾ ਕੁਝ ਕਹਿ ਨਹੀਂ ਸਕਦੇ ਹਨਾ ਬਾਈ।
ਥਣਾ ਥੁਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ। ਹਾਂਜੀ,
ਅੱਛਾ, ਨੰਬਰ?
ਨੰਬਰ ਵੀਰੇ 78883 13337 ਜੀ।
ਤੇ ਇੱਕ ਵਾਰੀ ਆਹ ਸਮਾਨ ਫਿਰ ਦੱਸ ਦਈਏ, ਮਸ਼ੀਨ ਕਿਹੜਾ ਮਾਡਲ ਆ ਗਈ ਬਾਈ?
ਮਸ਼ੀਨ ਆਪਣੀ ਆ ਗਈ ਜੀ 22 ਮਾਡਲ, ਅਮਨ ਮਸ਼ੀਨ ਆ ਜੀ, ਅਮਨ ਕੰਪਨੀ ਦੀ।
ਠੀਕ ਆ, ਠੀਕ ਆ। ਤੇ ਚੱਲਦੀ ਓਕੇ ਜਮਾ?
ਹਾਂ ਤੇ ਹਾਂਜੀ ਹਾਂਜੀ, ਫੁੱਲ ਗਾਰੰਟੀ ਹੋਊਗੀ ਵੀਰੇ।
ਠੀਕ ਆ। ਕਿੰਨੇ ਦੀ ਬਾਈ?
ਵੀਰੇ ਯਾਰ ਦੇ ਦਿਆਂਗੇ 13 ਲੱਖ ਦੀ।
13 ਲੱਖ ਦੀ।
ਹਾਂਜੀ ਹਾਂਜੀ ਹਾਂਜੀ,
ਠੀਕ, ਇਹ ਮਸ਼ੀਨ ਇਕੱਲੀ ਇਹਦਾ ਵਾਹਵਾ ਰੇਟ ਆ, ਕੀ ਕਾਰਨ ਕਿ ਆਉਂਦੀ ਮਹਿੰਗੀ ਹੁੰਦੀ ਏ?
ਇਹ ਮਹਿੰਗੀ ਆਉਂਦੀ ਹੈ ਜੀ ਅਮਨ ਕੰਪਨੀ, ਸਿਰੇ ਤੇ ਨਾਭੇ ਦੀ ਹੈ ਵੀਰੇ, ਨਾਭੇ ਬਣਦੀ ਹੈ।
ਅੱਛਾ ਅੱਛਾ, ਨਾਭੇ ਦੀ ਹੈ ਬਾਈ।
ਹਾਂ, ਤੇ
ਠੀਕ ਆ ਯਾਰ, ਮੈਂ ਤਾਂ ਠੀਕ ਆ ਬਾਈ। ਇਹ ਹੈਗੀ ਤੇ 911 ਬਾਈ,
911 ਵੀਰੇ 3.5 ਦਾ ਦੇ ਦਿਆਂਗੇ ਯਾਰ।
ਮਾਡਲ 94,
94 ਮਾਡਲ, DI ਹੋਇਆ ਵੀਰੇ, power steering.
Power steering DI ਹੋਇਆ ਹੋਇਆ। ਠੀਕ ਆ ਬਾਈ।
ਅਗਲੇ ਟਾਇਰ ਨਵੇਂ ਲਾਏ ਆ, ਪਿਛਲੇ 90 ਪੈਸੇ ਹੋਣਗੇ ਵੀਰੇ।
ਠੀਕ, ਤੇ ਆ ਜਗਜੀਤ ਮਸ਼ੀਨ ਬਾਈ,
ਜਗਜੀਤ ਤੇ 18 ਮਾਡਲ ਆ ਬਾਈ ਜੀ।
ਇਹ ਕਿੰਨੇ ਦੀ ਬਾਈ?
ਇਹ ਵੀਰੇ 1.60 ਦੀ ਦੇ ਦਿਆਂਗੇ।
ਠੀਕ ਆ ਬਾਈ। ਤੇ ਵੱਡੀ ਕੰਬਾਈਨ ਬਾਈ?
ਹਾਂ, ਵੱਡੀ ਕਿਰਪਾਨ ਦਾ ਹੀ ਆਪਾਂ ਪਹਿਲਾਂ ਦੱਸਿਆ ਸੀ ਬਾਈ ਜੀ, 13 ਲੱਖ ਰੁਪਈਆ।
ਅੱਛਾ, 13 ਲੱਖ ਵੱਡੀ ਕੰਬਾਈਨ ਦਾ। ਮੈਂ ਆਹ ਲਾਲ ਮਸ਼ੀਨ ਦਾ ਸੋਚੀ ਬੈਠੇ ਭਰਾਵਾ।
ਹਾਂਜੀ ਹਾਂਜੀ, ਵੱਡੀ ਕਿਰਪਾਨ ਆਹ ਜਿਹੜਾ ਐਗਰੀ ਜ਼ੋਨ ਵਾਲਿਆਂ ਦਾ, ਇਹਦਾ ਵੀਰੇ ਕੋਈ ਨਹੀਂ ਕਰ ਲਾਂਗੇ, ਇਹਦਾ 1.80 85 ਦੇ ਦਿਆਂਗੇ।
ਹਾਂ, 180 85 ਦੀ। ਆਹੋ, ਮੈਂ ਚੱਕਰਾਂ 'ਚ ਪੈ ਗਈ ਭਰਾਵਾ, ਮੈਂ 13 ਲੱਖ ਦੀ ਇਹ
ਹਾਂ, ਘਰ ਦਿਆਂਗੇ ਮੌਕੇ ਤੇ। ਇੱਕ ਟਰੈਕਟਰ ਹੈਗਾ ਸੋਨਾਲੀਕਾ 20 ਮਾਡਲ, 4x4 ਆ ਜੀ।
4x4 20 model, ਇਹ ਕਿੰਨੇ ਦਾ ਬਾਈ?
ਹਾਂਜੀ, 65 ਹਾਰਸ ਪਾਵਰ ਦਾ। ਇਹ ਵੀਰੇ ਦੇ ਦਿਆਂਗੇ 7 ਲੱਖ ਰੁਪਈਏ ਦਾ।
ਠੀਕ ਆ, 4x4 ਹੈ।
ਹਾਂਜੀ, 4x4 20 ਮਾਡਲ ਬਾਈ ਜੀ।
ਕਿਹੜਾ ਮਾਡਲ ਆ ਗਿਆ ਇਹ? ਚੱਲਿਆ ਕਿੰਨੇ ਘੰਟੇ ਆ?
ਇਹ ਬਾਈ ਜੀ ਚੱਲਿਆ ਹੋਣਾ ਸਾਰਾ ਕੋਈ 1400-1500 ਘੰਟਾ ਬਸ।
ਠੀਕ ਹੈ। ਤੇ ਬਾਈ ਵੱਡੀ ਕੰਬਾਈਨ 13 ਲੱਖ ਦੀ ਦੇ ਦਿਆ, ਕਿਹੜਾ ਮਾਡਲ ਉਹ?
ਉਹ 22 ਮਾਡਲ।
22 ਮਾਡਲ। ਕਿਹੜੀ ਆ ਗਈ ਉਹ?
ਹਾਂਜੀ, ਅਮਨ ਜੀ, ਅਮਨ।
ਅਮਨ ਦੀ। ਠੀਕ ਆ ਬਈ। ਲੈ ਵੀ ਮਿੱਤਰੋ, ਐਨ ਨਾ ਸਿਰੇ ਲੱਗੀ ਪਈ ਗੱਲਬਾਤ ਅੱਜ ਤਾਂ ਵੀਡੀਓ ਦੀ। ਪਿੰਡ ਆ ਮਿੱਤਰੋ ਮਣਕਿਆਂ ਵਾਲੀ ਤੇ ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ, ਲੱਖੇ ਬਾਈ ਦੇ ਕੋਲ ਮੁੱਦਕੀ ਵਾਲੇ ਸਾਬੇ ਦੇ ਬੋਲ। ਧੰਨਵਾਦ।